ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ Himalyaseniorssecondarypublicschool, ਪਿੰਡ ਮੁਜਾਫਤ, ਨੇੜੇ ਬੇਲੇ, ਤਹਿਸੀਲ ਚਮਕੌਰ ਸਾਹਿਬ ਤੇ ਜ਼ਿਲ੍ਹਾ ਰੋਪੜ ਵਿਖੇ ਪਹੁੰਚੇ ਹਾਂ। ਸਾਡੇ ਕੋਲ ਸਨਮਾਨਯੋਗ ਪ੍ਰਿੰਸੀਪਲ ਸਾਹਿਬ ਮਨਜਿੰਦਰ ਸਿੰਘ ਜੀ ਸਾਡੇ ਨਾਲ ਬੈਠੇ ਨੇ, ਜਿਨ੍ਹਾਂ ਨੂੰ ਅਸੀਂ ਮਿਲਣ ਆਏ ਹਾਂ। ਸਾਨੂੰ ਜੋ ਕਿ ਪਤਾ ਲੱਗਿਆ, ਸਕੂਲ ਦੇ ਵਿੱਚ ਦੋ ਬਹੁਤ ਹੀ ਹੋਣਹਾਰ ਅਧਿਆਪਕ ਟੀਚਰ ਜੋ ਸੀ ਇੱਥੇ ਪੜ੍ਹਾਉਂਦੇ ਸੀ, ਉਹਨਾਂ ਦੀ ਖਬਰ ਮਿਲੀ। ਕੀ ਸਰ ਇਹ ਗੱਲ ਠੀਕ ਹੈ?
ਹਾਂਜੀ, ਇਹ ਗੱਲ ਠੀਕ ਹੈ ਜੀ। ਸੱਤ ਤਾਰੀਖ ਨੂੰ ਸਾਡੇ ਦੋ ਅਧਿਆਪਕ ਇੱਕ ਸੜਕ ਹਾਦਸੇ ਦੇ ਵਿੱਚ ਸਵਰਗਵਾਸ ਹੋ ਗਏ। ਦੋਨੋਂ ਬੜੇ ਹੋਣਹਾਰ ਅਧਿਆਪਕ ਸੀ।
ਉਹਨਾਂ ਅਧਿਆਪਕਾਂ ਦੇ ਬਾਰੇ ਕੁਝ ਆਪ ਜੀ ਦੱਸੋਗੇ ਕਿ ਉਹਨਾਂ ਦੇ ਨਾਮ ਕੀ ਸੀ, ਕਿਹੜੇ ਪਿੰਡ ਦੇ ਰਹਿਣ ਵਾਲੇ ਸੀ?
ਹਾਂਜੀ, ਇੱਕ ਅਧਿਆਪਕ ਦਾ ਨਾਂ ਸਰਦਾਰ ਗੁਰਸੇਵਕ ਸਿੰਘ ਸੀ। ਉਹ ਸਾਡੇ ਨੇੜੇ ਇੱਥੇ ਬੇਲੇ ਦੇ ਨੇੜੇ ਹੀ ਪਿੰਡ ਫਤਿਹਪੁਰ ਹੈ, ਉੱਥੋਂ ਦੇ ਰਹਿਣ ਵਾਲੇ ਸੀ। ਔਰ ਦੂਜੇ ਅਧਿਆਪਕ ਦਾ ਨਾਂ ਸਰਦਾਰ ਲਖਵੀਰ ਸਿੰਘ, ਜਿਹੜੇ ਕਿ ਸਕੂਲ ਦੇ ਵਿੱਚ ਸੰਗੀਤ ਅਧਿਆਪਕ ਦੇ ਤੌਰ 'ਤੇ ਕੰਮ ਕਰਦੇ ਸੀ। ਉਹ ਇੱਥੋਂ ਤਕਰੀਬਨ ਬੇਲੇ ਤੋਂ ਦਸ ਕਿਲੋਮੀਟਰ 'ਤੇ ਪਿੰਡ ਚੱਕਲੋਟ ਹੈ, ਉੱਥੋਂ ਦੇ ਰਹਿਣ ਵਾਲੇ ਸੀ। ਅਤੇ ਸਰਦਾਰ ਗੁਰਸੇਵਕ ਸਿੰਘ ਜੀ ਬਤੌਰ ਡਰਾਇੰਗ ਅਧਿਆਪਕ ਸਾਡੇ ਕੋਲ ਕੰਮ ਕਰ ਰਹੇ ਸੀ।
ਤੁਹਾਨੂੰ
ਦੋਨੋਂ ਅਧਿਆਪਕ ਹੈ ਜਿਹੜੇ ਆਪਣੇ ਕੰਮ 'ਚ ਬਹੁਤ ਜ਼ਿਆਦਾ ਨਿਪੁੰਨ, ਇਮਾਨਦਾਰ, ਵਫਾਦਾਰ, ਬਹੁਤ ਹੀ ਯੋਗ ਅਧਿਆਪਕ ਸੀਗੇ ਦੋਨੋਂ।
ਇਹਨਾਂ ਦੇ ਜਾਣ ਦੇ ਮਗਰੋਂ ਆਪਣੇ ਸਕੂਲ ਨੂੰ ਕੋਈ ਫਰਕ ਪਏਗਾ ਜਾਂ ਨਹੀਂ?
ਹਾਂਜੀ, ਹਰ ਇਨਸਾਨ ਦੇ ਜਾਣ ਤੋਂ ਬਾਅਦ ਫਰਕ ਤਾਂ ਪੈਂਦਾ ਹੀ ਹੈ, ਲੇਕਿਨ ਕਿਉਂਕਿ ਇਹ ਸਕੂਲ ਦੇ ਵਿੱਚ ਬਤੌਰ ਗੁਰਸੇਵਕ ਸਿੰਘ ਜੀ ਬਤੌਰ ਡਰਾਇੰਗ ਅਧਿਆਪਕ ਸਨ, ਤਾਂ ਉਹਨਾਂ ਦਾ ਬੱਚਿਆਂ ਦੇ ਨਾਲ ਲਗਾਓ ਬਹੁਤ ਸੀ। ਇਹ ਨੈਚੁਰਲ ਹੈ, ਕੁਦਰਤੀ ਹੈ ਕਿ ਵੀ ਜਿਹੜੇ ਸਾਡੇ ਸਹਿ ਅਕਾਦਮਿਕ ਵਿਸ਼ੇ ਹੁੰਦੇ ਨੇ, ਜਿਵੇਂ ਡਰਾਇੰਗ ਹੈ, ਸੰਗੀਤ ਹੈ, ਖੇਡਾਂ ਨੇ, ਡਾਂਸ ਹੈ, ਇਹ ਜਿਹੜੇ ਅਧਿਆਪਕ ਹੁੰਦੇ ਨੇ, ਜੇਕਰ ਉਹ ਕਾਬਲ ਨੇ ਤਾਂ ਬੱਚਿਆਂ ਦਾ ਉਹਨਾਂ ਨਾਲ ਲਗਾਓ ਬਹੁਤ ਹੁੰਦਾ ਹੈ। ਦੂਸਰਾ, ਮੈਂ ਬੜੇ ਮਾਣ ਨਾਲ ਇਹ ਗੱਲ ਕਹਿ ਸਕਦਾ ਹਾਂ ਕਿ ਵੀ ਇਹਨਾਂ ਦੋਨਾਂ ਅਧਿਆਪਕਾਂ ਵਰਗਾ ਕਾਬਲ ਅਧਿਆਪਕ ਮਿਲਣਾ ਬਹੁਤ ਮੁਸ਼ਕਿਲ ਹੈ। ਸਾਡੇ ਸਕੂਲ ਦੇ ਵਿੱਚ ਸੰਗੀਤ, ਹਰੇਕ ਬੱਚੇ ਨੂੰ ਸੰਗੀਤ ਨਾਲ ਲਗਾਓ ਹੈ, ਹਰ ਬੱਚਾ ਵਧੀਆ ਪੇਂਟਿੰਗ ਕਰਦਾ ਹੈ। ਇਹ ਉਹਨਾਂ ਦੀ ਬਦੌਲਤ ਹੀ ਹੋਇਆ ਸਭ ਕੁਝ, ਔਰ ਬੱਚਿਆਂ ਨੂੰ ਆਰਟ ਨਾਲ ਬੜਾ ਲਗਾਓ ਹੈ। ਅਤੇ ਹੁਣ ਜਦੋਂ ਦੀ ਇਹ ਘਟਨਾ ਵਾਪਰੀ ਹੈ, ਬੱਚੇ ਵੀ ਬੜੇ ਸੋਗ 'ਚ ਨੇ, ਅਧਿਆਪਕ ਬੜੇ ਸੋਗ 'ਚ ਨੇ। ਸਾਡੇ ਸਕੂਲ ਦੇ ਜਿਹੜੇ ਸਭ ਤੋਂ ਤਜਰਬੇਕਾਰ ਯੋਗ ਅਧਿਆਪਕ ਉਹਨਾਂ ਵਿੱਚੋਂ ਇੱਕ ਸਨ। ਹਰੇਕ ਸੰਸਥਾ ਕੁਛ ਅਜਿਹੇ ਆਪਣੇ ਕਰਮਚਾਰੀਆਂ ਦੇ ਸਿਰ 'ਤੇ ਖੜ੍ਹੀ ਹੁੰਦੀ ਹੈ, ਜਿਨ੍ਹਾਂ ਨੂੰ ਅਸੀਂ ਕਹਿ ਸਕਦੇ ਹਾਂ ਕਿ ਉਹ ਸੰਸਥਾ ਦੇ ਥੰਮ੍ਹ ਹੁੰਦੇ ਨੇ, ਜਿਨ੍ਹਾਂ 'ਤੇ ਇਹ ਸੰਸਥਾ ਖੜ੍ਹੀ ਹੁੰਦੀ ਹੈ। ਤਾਂ ਇਹ ਵੀ ਸਾਡੀ ਸੰਸਥਾ ਦੇ ਦੋ ਥੰਮ੍ਹ ਸੀ ਅਤੇ ਜਦੋਂ ਥੰਮ੍ਹ ਗਿਰਦਾ ਹੈ ਕੋਈ ਵੀ, ਤਾਂ ਉਹਦੇ ਨਾਲ ਸੰਸਥਾ ਨੂੰ ਫਰਕ ਤਾਂ ਬਹੁਤ ਜ਼ਿਆਦਾ ਪੈਣਾ। ਸਾਨੂੰ ਤਾਂ ਸੰਸਥਾ ਨੂੰ ਵੀ ਫਰਕ ਬਹੁਤ ਪੈਣਾ ਹੈ ਔਰ ਪਰਸਨਲੀ ਮੈਨੂੰ, ਕਿਉਂਕਿ ਉਹ ਸਕੂਲ ਦਾ ਉਹਨਾਂ ਨੇ ਹਰ ਕੰਮ ਦੀ ਜ਼ਿੰਮੇਵਾਰੀ ਲਈ ਹੋਈ ਸੀ, ਤਾਂ ਮੈਨੂੰ ਪਰਸਨਲੀ ਬੜਾ ਦੁੱਖ ਵੀ ਹੈ ਔਰ ਮੈਨੂੰ ਮਹਿਸੂਸ ਹੁੰਦਾ ਕਿ ਸਾਨੂੰ ਬਹੁਤ ਵੱਡਾ ਘਾਟਾ ਪੈ ਗਿਆ।
ਤੇ ਇਹਦੇ ਬਾਰੇ ਦੱਸੋਗੇ ਕਿ ਆਪਣੇ ਸਕੂਲ 'ਚ ਕਿੰਨੇ ਸਮੇਂ ਤੋਂ ਇਹ ਸੇਵਾ ਕਰ ਰਹੇ ਸੀ?
ਗੁਰਸੇਵਕ ਸਿੰਘ ਜੀ ਨੂੰ ਤਾਂ ਲਗਭਗ ਬਾਰਾਂ ਸਾਲ ਹੋ ਗਏ ਸਕੂਲ ਵਿੱਚ ਆਇਆਂ ਨੂੰ, ਔਰ ਲਖਵੀਰ ਸਿੰਘ ਜੀ ਦੋ ਹਜ਼ਾਰ ਅਠਾਰਾਂ ਦੇ ਵਿੱਚ ਉਹਨਾਂ ਨੇ ਜੁਆਇਨਿੰਗ ਕਰੀ ਸੀ ਸਕੂਲ ਹੈ।
ਦਰਸ਼ਕਾਂ ਨੂੰ ਦੱਸਣ ਦੀ ਇਹ ਕਿਰਪਾਲਤਾ ਕਰੋ ਕਿ ਉਹਨਾਂ ਦੇ ਪਰਿਵਾਰ ਦੇ ਬਾਰੇ, ਕਿ ਉਹਨਾਂ ਦੇ ਪਰਿਵਾਰ ਵਿੱਚ ਕੌਣ-ਕੌਣ ਜੀ ਹੈ।
ਸਰਦਾਰ ਗੁਰ ਗੁਰਸੇਵਕ ਸਿੰਘ ਹੈ ਜਿਹੜੇ, ਉਹਨਾਂ ਦੇ ਪਰਿਵਾਰ ਦੇ ਵਿੱਚ ਉਹਨਾਂ ਦੀ ਪਤਨੀ ਹੈ, ਇੱਕ ਬੇਟੀ ਹੈ, ਮਾਤਾ ਪਿਤਾ ਹਨ ਅਤੇ ਦੋ ਉਹਨਾਂ ਦੇ ਭਰਾ ਨੇ। ਅਤੇ ਪਰਿਵਾਰ ਬਹੁਤ ਸਿੰਪਲ ਹੈ, ਬਹੁਤ ਸਿੰਪਲ ਔਰ ਭਾਣੇ ਨੂੰ ਮੰਨਣ ਵਾਲਾ ਹੈ। ਉਹਨਾਂ ਦੇ ਪਿਤਾ ਜੀ ਤਾਂ ਬਹੁਤ ਸੰਤ ਬਿਰਤੀ ਦੇ ਹਨ। ਉਹਨਾਂ ਨੇ ਤਾਂ ਪਹਿਲੇ ਦਿਨ ਹੀ ਮਤਲਬ ਮੈਨੂੰ ਇਹ ਗੱਲ ਕਹੀ ਕਿ ਇਹ ਪਰਮਾਤਮਾ ਦਾ ਭਾਣਾ ਹੈ ਜੋ ਹੋਇਆ ਹੈ, ਸਾਨੂੰ ਉਹਦੇ ਵਿੱਚ ਰਾਜੀ ਰਹਿਣਾ ਚਾਹੀਦਾ ਹੈ। ਮੈਂ ਤਾਂ ਮਤਲਬ ਬਹੁਤ ਹੀ ਜ਼ਿਆਦਾ ਕਹਿ ਲਓ ਵੀ ਇਸ ਗੱਲ ਤੋਂ ਹੈਰਾਨ ਵੀ ਹੋਇਆ ਕਿ ਬਈ ਕੋਈ ਅੱਜ ਦੇ ਜ਼ਮਾਨੇ ਦੇ ਵਿੱਚ ਇੱਦਾਂ ਦੀ ਸੰਤ ਬਿਰਤੀ ਰੱਖਣ ਵਾਲੇ ਲੋਕ ਵੀ ਮੌਜੂਦ ਨੇ। ਲਖਵੀਰ ਸਿੰਘ ਦਾ ਪਰਿਵਾਰ ਹੈ ਜਿਹੜਾ, ਉਹਦੇ ਵਿੱਚ ਉਹਦੇ ਮਦਰ ਫਾਦਰ, ਮਾਤਾ ਪਿਤਾ ਨੇ, ਉਹਨਾਂ ਦੀ ਪਤਨੀ ਹੈ, ਦੋ ਬੇਟੀਆਂ ਨੇ। ਅਤੇ ਲਖਵੀਰ ਸਿੰਘ ਜੀ ਬਹੁਤ ਹੀ ਇੱਕ ਕਹਿ ਲਓ ਕਿ ਗਰੀਬ ਪਰਿਵਾਰ ਦੇ ਵਿੱਚੋਂ ਉਹਨਾਂ ਨੇ ਉੱਠ ਕੇ ਇਹ ਮੁਕਾਮ ਪ੍ਰਾਪਤ ਕੀਤਾ ਹੈ। ਉਹਨਾਂ ਨੂੰ ਪੂਰੇ ਇਲਾਕੇ ਦੇ ਵਿੱਚ ਉਹ ਗਾਉਂਦੇ ਬਹੁਤ ਵਧੀਆ ਸੀ, ਸਾਜ਼ ਸਾਰੇ ਵਜਾ ਲੈਂਦੇ ਸੀ, ਸਾਰੇ ਹੀ ਸਾਜ਼ ਵਜਾ ਲੈਂਦੇ ਸੀ, ਜਿਹੜਾ ਮਰਜ਼ੀ ਸਾਜ਼ ਦੇ ਦਿਓ। ਅਤੇ ਇਲਾਕੇ ਦੇ ਵਿੱਚ ਵੱਖ ਵੱਖ ਪ੍ਰੋਗਰਾਮਾਂ ਦੇ ਵਿੱਚ ਉਹਨਾਂ ਨੂੰ ਬੁਲਾਇਆ ਜਾਂਦਾ ਸੀ ਅਤੇ ਉੱਥੇ ਦੀ ਉਹ ਸ਼ਾਨ ਸਨ ਅਤੇ ਉਹਨਾਂ ਦੇ ਜਾਣ ਦੇ ਨਾਲ ਪੂਰੇ ਇਲਾਕੇ ਨੂੰ ਨੁਕਸਾਨ ਹੋਇਆ ਹੈ। ਅਤੇ ਉਹ ਇੱਕ ਬੜੇ ਗਰੀਬ ਪਰਿਵਾਰ ਨਾਲ ਸੰਬੰਧ ਰੱਖਦੇ ਸੀ ਅਤੇ ਬੜੇ ਸਿੰਪਲ ਫੈਮਲੀਜ਼ ਹੈ ਦੋਨੋਂ।
ਮੇਰਾ ਇੱਕ ਸਵਾਲ ਹੈ, ਅੱਜ ਕੱਲ੍ਹ ਜਿਹੜੇ roadaccident ਬਹੁਤ ਜ਼ਿਆਦਾ ਵੱਧ ਰਹੇ ਨੇ, ਕੀ ਇਹ ਘੱਟ ਸਕਦੇ ਨੇ? ਅੱਜ ਕੱਲ੍ਹ ਸਾਨੂੰ ਨਵੀਆਂ ਨਵੀਆਂ ਖਬਰਾਂ ਸੁਣਨ ਨੂੰ ਮਿਲ ਰਹੀਆਂ ਕਿ ਜਵਾਨ ਬੱਚੇ ਇਸ ਰੋਡ ਹਾਦਸੇ ਦਾ ਸ਼ਿਕਾਰ ਹੋ ਰਹੇ ਨੇ।
ਹਾਂਜੀ, ਸੜਕ ਹਾਦਸੇ ਨੇ ਜਿਹੜੇ ਉਹ ਵੱਧ ਰਹੇ ਨੇ। ਵੈਸੇ ਤਾਂ ਸੜਕ ਹਾਦਸਿਆਂ ਨੂੰ ਕੰਟਰੋਲ ਕਰਨ ਦਾ ਕੰਮ ਜਾਂ ਸੜਕਾਂ ਦੇ ਉੱਤੇ ਟਰੈਫਿਕ ਨੂੰ ਕੰਟਰੋਲ ਕਰਨ ਦਾ ਕੰਮ ਹੈ ਜਿਹੜਾ ਉਹ ਸਰਕਾਰਾਂ ਦਾ ਹੁੰਦਾ ਹੈ, ਪਰ ਇਹਦੇ ਵਿੱਚ ਅਸੀਂ ਵੀ ਬਹੁਤ ਵੱਡਾ ਇੱਕ ਰੋਲ ਹੈ ਜਿਹੜਾ ਅਦਾ ਕਰ ਸਕਦੇ ਹਾਂ। ਜਿਹੜੇ ਲੋਕ ਨੇ, ਜਿਹੜੇ ਅਸੀਂ ਤਾਂ ਪੰਜਾਬ 'ਚ ਰਹਿੰਦੇ ਹਾਂ, ਮੈਂ ਪੰਜਾਬ ਦੀ ਗੱਲ ਕਰੂੰਗਾ, ਜਿਹੜੇ ਪੰਜਾਬੀ ਨੇ, ਹੁਣ ਸੜਕਾਂ ਦੇ ਉੱਤੇ ਅਵਾਰਾ ਪਸ਼ੂ ਬਹੁਤ ਘੁੰਮਦੇ ਆ, ਉਹ ਅਵਾਰਾ ਪਸ਼ੂਆਂ ਨੂੰ ਛੱਡਦਾ ਕੌਣ ਆ? ਅਸੀਂ ਛੱਡਦੇ ਹਾਂ ਨਾ। ਤਾਂ ਪਸ਼ੂਆਂ ਨੂੰ ਅਵਾਰਾ ਛੱਡਣ ਦੀ ਬਜਾਏ ਜਗ੍ਹਾ ਜਗ੍ਹਾ ਗਊਸ਼ਾਲਾ ਬਣੀਆਂ ਹੋਈਆਂ ਨੇ ਅਤੇ ਗਊਸ਼ਾਲਾ 'ਚ ਛੱਡਿਆ ਜਾਵੇ। ਜੇਕਰ ਗਊਸ਼ਾਲਾ ਨਹੀਂ ਹੈਗੀਆਂ ਕਿਤੇ, ਤਾਂ ਸਰਕਾਰ ਨੂੰ ਕਿਹਾ ਜਾਵੇ ਜਾਂ ਲੋਕਲ ਜਿਹੜੇ ਲੋਕ ਸਮਰੱਥ ਨੇ ਉਹਨਾਂ ਨੂੰ ਮਿਲ ਕੇ ਕਿਹਾ ਜਾਵੇ ਗਊਸ਼ਾਲਾ ਖੋਲ੍ਹਣ ਖੋਲ੍ਹਣ ਦੇ ਲਈ। ਤਾਂ ਇਸ ਤੋਂ ਬਿਨਾਂ ਜਿਹੜਾ ਹੁਣ ਸਾਡੇ ਅਧਿਆਪਕਾਂ ਨਾਲ ਸੜਕ ਹਾਦਸਾ ਹੋਇਆ ਹੈ, ਉਹ ਤਾਂ ਇੱਕ ਗੱਡੀ ਨਾਲ ਹੋਇਆ ਹੈ। ਉਸ ਗੱਡੀ ਦੇ ਡਰਾਈਵਰ ਕੋਲ ਕੋਈ ਲਾਇਸੈਂਸ ਨਹੀਂ ਸੀ, ਉਹਦੇ ਕੋਲ ਉਹ ਉਹ ਸ਼ਰਾਬ ਨਾਲ ਧੁੱਤ ਸੀ, ਸ਼ਰਾਬ ਪੀਤੀ ਹੋਈ ਸੀ ਉਸਨੇ। ਇਹ ਚੀਜ਼ਾਂ ਨੇ ਜਿਹੜੀਆਂ, ਇਹ ਤਾਂ ਸਰਕਾਰ ਦਾ ਕੰਮ ਹੈ ਨਾ ਕਿ ਵੀ ਕੋਈ ਉਹ ਚੈਕਿੰਗ ਹੋਵੇ, ਡਰ ਹੋਵੇ। ਜੇਕਰ ਲੋਕਾਂ ਨੂੰ ਡਰ ਹੋਏਗਾ ਸਜ਼ਾ ਦਾ, ਤਾਂ ਹੀ ਉਹ ਗਲਤ ਕੰਮ ਕਰਨ ਤੋਂ ਬਚਣਗੇ ਨਾ। ਬਿਨਾਂ ਲਾਇਸੈਂਸ ਤੋਂ, ਜਦ ਤੇਰੇ ਕੋਲ ਲਾਇਸੈਂਸ ਹੀ ਨਹੀਂ ਹੈ, ਤੂੰ ਕਿਉਂ ਗੱਡੀ ਚਲਾ ਰਿਹਾ, ਤੈਨੂੰ ਗੱਡੀ ਨਹੀਂ ਚਲਾਉਣੀ ਚਾਹੀਦੀ। ਤਾਂ ਸੜਕ ਹਾਦਸਿਆਂ ਨੂੰ ਜੇਕਰ ਅਸੀਂ ਘਟਾਉਣਾ ਹੈ ਤਾਂ ਸਾਨੂੰ ਵੀ ਉਹਦੇ ਵਿੱਚ ਸਰਕਾਰ ਦੀ ਮਦਦ ਕਰਨੀ ਪਏਗੀ ਅਤੇ ਸਰਕਾਰ ਨੂੰ ਵੀ ਇਸ ਗੱਲ ਵੱਲ ਧਿਆਨ ਦੇਣਾ ਚਾਹੀਦਾ ਕਿ ਸੜਕ ਦੇ ਉੱਤੇ ਜਿਹੜੇ ਆਵਾਜਾਈ ਦੇ ਨਿਯਮ ਨੇ, ਟ੍ਰੈਫਿਕ ਦੇ ਜੋ ਵੀ ਨਿਯਮ ਨੇ, ਉਹ ਲੋਕ ਉਹਦੀ ਪਾਲਣਾ ਕਰਨ। ਵੈਸੇ ਤਾਂ ਟ੍ਰੈਫਿਕ ਦੇ ਨਿਯਮ ਹੈ ਜਿਹੜੇ, ਉਹ ਜਦੋਂ ਬੱਚਾ ਪਹਿਲੀ ਜਮਾਤ ਵਿੱਚ ਸਕੂਲ 'ਚ ਤਿੰਨ ਸਾਲ ਦਾ ਦਾਖਲ ਹੁੰਦਾ ਉਹਨੂੰ ਉੱਥੋਂ ਹੀ ਟ੍ਰੈਫਿਕ ਦੇ ਨਿਯਮ ਹੈ ਜਿਹੜੀ ਉਹਦੀ ਪਾਲਣਾ ਕਰਨੀ ਸਾਨੂੰ ਸਿਖਾਉਣੀ ਚਾਹੀਦੀ ਹੈ। ਸਾਡਾ ਸਿਲੇਬਸ ਹੈ ਜਿਹੜਾ, ਉਹਦੇ ਵਿੱਚ ਕਿਤੇ ਵੀ ਇਸ ਚੀਜ਼ ਦਾ ਕੋਈ ਜਗ੍ਹਾ ਨਹੀਂ ਹੈ। ਅਸੀਂ ਟ੍ਰੈਫਿਕ ਦੇ ਰੂਲਸ ਕਿਸੇ ਨੂੰ ਨਹੀਂ ਸਿਖਾਉਂਦੇ, ਜਦ ਕਿ ਹੋਰ ਮੁਲਕਾਂ ਦੇ ਵਿੱਚ ਇੱਕ ਤਿੰਨ ਸਾਲ ਦੇ ਬੱਚੇ ਨੂੰ ਵੀ ਪਤਾ ਹੈ ਕਿ ਟ੍ਰੈਫਿਕ ਦੇ ਨਿਯਮ ਕੀ ਨੇ, ਉਹ ਜਾਣਦਾ ਹੈ। ਉਹ ਕਿੱਥੋਂ ਸਿੱਖਿਆ? ਉਹ ਸਕੂਲ 'ਚ ਸਿਖਾਏ ਜਾਂਦੇ ਨੇ। ਤਾਂ ਸਕੂਲ ਦੇ ਸਿਲੇਬਸ ਵਿੱਚ ਬਹੁਤ ਜ਼ਰੂਰੀ ਹੈ। ਸਾਡੇ ਬੱਚੇ ਜਿਹੜੇ ਹੁਣ ਸਕੂਲਾਂ ਕਾਲਜਾਂ ਦੇ ਵਿੱਚ ਮੋਟਰਸਾਈਕਲਾਂ 'ਤੇ ਜਾਂਦੇ ਨੇ, ਜਦ ਕਿ ਉਹਨਾਂ ਕੋਲ ਲਾਇਸੈਂਸ ਹੀ ਨਹੀਂ ਹੈਗਾ। ਲਾਇਸੈਂਸ ਤਾਂ ਅਠਾਰਾਂ ਸਾਲ ਤੋਂ ਬਾਅਦ ਬਣਦਾ। ਅਤੇ ਉਹਨਾਂ ਮੁਲਕਾਂ ਦੇ ਵਿੱਚ ਇੱਕ ਤਿੰਨ ਸਾਲ ਦਾ ਬੱਚੇ ਨੂੰ ਪਤਾ ਹੈ ਕਿ ਮੈਂ ਕੀ ਕੀ ਜਿਹੜੇ ਨਿਯਮ ਨੇ ਉਹ ਅਸੀਂ ਉਹਨਾਂ ਦੀ ਪਾਲਣਾ ਕਰਨੀ ਆ। ਤਾਂ ਜੇ ਤਾਂ ਹੀ ਉੱਥੇ ਸੜਕ ਹਾਦਸੇ ਘੱਟ ਨੇ। ਸਰਕਾਰਾਂ ਸਰਕਾਰਾਂ ਨੇ ਜਿਹੜਾ ਉਹ ਆਪਣਾ ਸਹੀ ਰੋਲ ਪਲੇ ਕਰ ਰਹੀਆਂ ਨੇ ਅਤੇ ਜਿਹੜੇ ਲੋਕੀ ਨੇ ਉਹ ਨਿਯਮਾਂ ਦੀ ਪਾਲਣਾ ਕਰਦੇ ਨੇ। ਜਦੋਂ ਉਹ ਬਚਪਨ ਤੋਂ ਹੀ, ਪਹਿਲੀ ਜਮਾਤ ਤੋਂ ਹੀ ਨਿਯਮਾਂ ਦੀ ਪਾਲਣਾ ਕਰਨੀ ਸ਼ੁਰੂ ਕਰਤੀ ਉਹਨਾਂ ਨੇ, ਤਾਂ ਵੱਡੇ ਹੋ ਕੇ ਤਾਂ ਉਹ ਕਰਨਗੇ ਕਰਨਗੇ। ਸੋ ਸਾਨੂੰ ਬੱਚਿਆਂ ਨੂੰ ਨਿਯਮਾਂ ਦੀ ਪਾਲਣਾ ਕਰਨੀ ਸਿਖਾਉਣੀ ਚਾਹੀਦੀ ਹੈ ਔਰ ਸਰਕਾਰ ਨੂੰ ਚਾਹੀਦਾ ਹੈ ਕਿ ਵੀ ਉਹ ਟ੍ਰੈਫਿਕਾਂ ਦੇ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਨੂੰ ਸਖਤ ਤੋਂ ਸਖਤ ਸਜ਼ਾ ਦੇਵੇ, ਤਾਂ ਕਿ ਜਦੋਂ ਕੋਈ ਟ੍ਰੈਫਿਕ ਦੇ ਨਿਯਮ ਉਲੰਘਣਾ ਕਰੇ ਤਾਂ ਉਹਨੂੰ ਡਰ ਲੱਗੇ ਕਿ ਨਹੀਂ, ਮੈਂ ਨਹੀਂ ਕਰਨਾ ਇੱਦਾਂ।
ਆਪ ਜੀ ਤੋਂ ਸੁਣਨ ਨੂੰ ਮਿਲਿਆ ਕਿ ਲਖਵੀਰ ਸਿੰਘ ਜੀ ਦਾ ਜਿਹੜਾ ਪਰਿਵਾਰ ਹੈ, ਉਹਦੀ ਆਰਥਿਕ ਸਥਿਤੀ ਠੀਕ ਨਹੀਂ ਹੈ। ਕੀ ਆਪ ਉਹਨਾਂ ਦੀ ਕੁਝ ਮਦਦ ਕਰੋਗੇ?
ਹਾਂਜੀ, ਅਸੀਂ ਸਕੂਲ ਦੇ ਸਾਰੇ ਸਟਾਫ ਨੇ ਮਿਲ ਕੇ ਫੈਸਲਾ ਕੀਤਾ ਹੈ ਕਿ ਲਖਵੀਰ ਸਿੰਘ ਜੀ ਦਾ ਪਰਿਵਾਰ ਹੈ ਜਿਹੜਾ, ਉਹਨਾਂ ਦੀ ਹਰ ਪ੍ਰਕਾਰ ਦੀ ਮਦਦ ਹੈ ਜਿਹੜੀ ਉਹ ਸਕੂਲ ਵੱਲੋਂ ਕੀਤੀ ਜਾਵੇ।
ਔਰ ਮੈਂ ਪਰਸਨਲੀ ਆਪਣੇ ਜਿਹੜੇ ਸਕੂਲ ਦੇ ਵਿੱਚੋਂ ਪੜ੍ਹ ਕੇ ਗਏ ਹੋਏ ਸਾਡੇ ਵਿਦਿਆਰਥੀ ਨੇ, ਮੈਂ ਉਹਨਾਂ ਨੂੰ ਅਪੀਲ ਕਰਨੀ ਚਾਹੁੰਦਾ ਕਿ ਆਓ ਆਪਾਂ ਰਲ ਕੇ ਇੱਕ ਗਰੁੱਪ ਬਣਾਈਏ, ਇੱਕ ਅਜਿਹੀ ਆਪਾਂ ਟਰਸਟ ਬਣਾਈਏ ਕਿ ਜਿਹਦੇ ਵਿੱਚ ਸਾਡੇ ਕੋਲੇ ਕੋਈ ਵੀ ਪੰਜਾਬ ਦੇ ਵਿੱਚ ਕੋਈ ਵੀ ਅਜਿਹਾ ਪਰਿਵਾਰ ਜਿਹਦੇ ਵਿੱਚੋਂ ਕੋਈ ਅਜਿਹੇ ਸੜਕ ਹਾਦਸਿਆਂ ਵਿੱਚ ਕੋਈ ਜਾਨ ਗਵਾ ਬੈਠਦਾ ਹੈ, ਤਾਂ ਉਹਦੇ ਪਿੱਛੇ ਜਿਹੜਾ ਪਰਿਵਾਰ ਬਚ ਗਿਆ, ਜਿਹਦੀ ਕੋਈ ਇਨਕਮ ਦਾ ਸੋਰਸ ਨਹੀਂ ਹੈ, ਅਸੀਂ ਉਹਨਾਂ ਦੀ ਮਦਦ ਕਰ ਸਕੀਏ। ਮੈਨੂੰ ਆਪਣੇ ਸਕੂਲ ਵਿੱਚ ਪੜ੍ਹ ਕੇ ਗਏ ਹੋਏ ਬੱਚਿਆਂ 'ਤੇ ਬਹੁਤ ਮਾਣ ਹੈ ਔਰ ਮੈਂ ਪੂਰਾ ਵਿਸ਼ਵਾਸ, ਯਕੀਨ ਹੈ ਮੈਨੂੰ ਕਿ ਉਹ ਮੇਰੀ ਇਸ ਅਪੀਲ ਨੂੰ ਸਮਝਣਗੇ। ਆਪਾਂ ਇੱਕ ਟਰਸਟ ਬਣਾਵਾਂਗੇ, ਉਸ ਟਰਸਟ ਦਾ ਅਸੀਂ ਇੱਕ ਬੈਂਕ ਅਕਾਊਂਟ ਖੁਲ੍ਹਾ ਕੇ ਅਸੀਂ ਅਗਲੀ ਜਿਹੜੀ ਕੋਈ ਸਾਡੇ ਵੱਲੋਂ ਪੋਸਟ ਹੋਈ, ਅਸੀਂ ਉਹਦੇ ਵਿੱਚ ਉਹਦਾ ਵੇਰਵਾ ਤੁਹਾਨੂੰ ਪਾਵਾਂਗੇ। ਅਤੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਉਹਦੇ ਵਿੱਚ ਵੱਧ ਚੜ੍ਹ ਕੇ ਯੋਗਦਾਨ ਪਾਇਆ ਜਾਵੇ। ਹਰ ਇੱਕ ਬੰਦਾ ਆਪਣਾ ਦਸਵੰਧ ਕੱਢਦਾ ਹੈ ਅਤੇ ਉਸ ਦਸਵੰਧ ਦਾ ਕੁਛ ਹਿੱਸਾ ਹੈ ਜਿਹੜਾ ਉਹ ਇਸ ਜਿਹੜਾ ਕਿ ਇਹ ਪਵਿੱਤਰ ਨੇਕ ਕੰਮ ਜਿਹੜਾ ਆਪਾਂ ਕਰਾਂਗੇ ਉਹਦੇ ਵਾਸਤੇ ਦਾਨ ਕੀਤਾ ਜਾਵੇ। ਅਤੇ ਸਰਦਾਰ ਲਖਵੀਰ ਸਿੰਘ ਦੀਆਂ ਦੋ ਬੇਟੀਆਂ ਹਨ, ਅਸੀਂ ਉਹਨਾਂ ਦੀ ਪੜ੍ਹਾਉਣ ਦਾ ਅਤੇ ਉਹਨਾਂ ਦੇ ਜੋ ਪਰਿਵਾਰ ਦਾ ਜੋ ਵੀ ਸਾਤੋਂ ਆਰਥਿਕ ਮਦਦ ਹੁੰਦੀ ਹੈ, ਅਸੀਂ ਉਹਦੀ ਪੂਰੀ ਜ਼ਿੰਮੇਵਾਰੀ ਲੈਂਦੇ ਹਾਂ। ਔਰ ਸਰਦਾਰ ਗੁਰਸੇਵਕ ਸਿੰਘ ਦਾ ਦੇ ਨਾਲ ਦੇ ਪਰਿਵਾਰ ਨਾਲ ਵੀ ਅਸੀਂ ਪੂਰਾ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ ਕਿ ਜਦੋਂ ਵੀ ਕਿਸੇ ਪ੍ਰਕਾਰ ਦੀ ਸਾਡੀ ਮਦਦ ਦੀ ਕੋਈ ਲੋੜ ਹੈ, ਅਸੀਂ ਉਹ ਜ਼ਰੂਰ ਕਰਾਂਗੇ।
ਬਹੁਤ ਬਹੁਤ ਧੰਨਵਾਦ ਪ੍ਰਿੰਸੀਪਲ ਮਨਜਿੰਦਰ ਸਿੰਘ ਜੀ, Himalyaseniorssecondarypublicschool ਮੁਜਾਫਤ ਤੋਂ, ਜਿਨ੍ਹਾਂ ਨੇ ਸਾਨੂੰ ਦੱਸਿਆ ਕਿ ਉਹਨਾਂ ਦੇ ਹੋਣਹਾਰ ਦੋ ਅਧਿਆਪਕ ਜੋ ਸੜਕ ਹਾਦਸੇ ਦੇ ਵਿੱਚ ਜਾਨ ਗਵਾ ਬੈਠੇ। ਇਸੇ ਤਰੀਕੇ ਨਾਲ ਸਾਨੂੰ ਬੱਚਿਆਂ ਨੂੰ ਆਪਣਿਆਂ ਨੂੰ ਗਾਈਡ ਕਰਨਾ ਚਾਹੀਦਾ ਹੈ। ਜੋ ਛੋਟੇ ਬੱਚੇ ਗੱਡੀਆਂ ਲੈ ਕੇ ਨਿਕਲ ਪੈਂਦੇ ਨੇ ਘਰੋਂ ਬਾਹਰ, ਕੰਨਾਂ ਨੂੰ ਫੋਨ ਲਾ ਲੈਂਦੇ ਨੇ ਜਾਂ ਹੂੜਮੱਤ ਕਰਦੇ ਨੇ, ਕਿਸ ਤਰੀਕੇ ਨਾਲ ਡਰਾਈਵਿੰਗ ਡਰਾਈਵਿੰਗ ਕਰਨੀ ਚਾਹੀਦੀ ਹੈ, ਇਹ ਸਾਨੂੰ ਵਿਸ਼ੇਸ਼ ਤੌਰ 'ਤੇ ਧਿਆਨ ਰੱਖਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।